ਇਹ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਦੀ ਰਹਿਨੁਮਾਈ ਹੇਠ ਤੇ ਸਰਦਾਰ ਹਰਪਾਲ ਸਿੰਘ ਐਸਐਸਪੀ ਵਿਜੀਲੈਂਸ ਬਠਿੰਡਾ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਸਾਡੇ ਕੋਲ ਜਿਹੜਾ ਕੱਲ ਤੇਰਾਂ ਤਰੀਕ ਨੂੰ ਸਰਬਜੀਤ ਸਿੰਘ ਜਿਹੜਾ ਵਾਸੀ ਮੱਲਣ ਨੇ ਇੱਕ ਬਿਆਨ ਲਿਖਾਇਆ ਸੀ ਵੀ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ ਮਿੱਠੂ ਸਿੰਘ ਵਗੈਰਾ ਨਾਲ। ਉਹਦੇ ਵਿੱਚ ਕਾਰਵਾਈ ਕਰਨ ਦੇ ਬਦਲੇ ਜਿਹੜਾ ਉਹ ਤੋਂ ਪੜਤਾਲੀਆ ਅਫਸਰ ਸੀ ਏਐਸਆਈ ਮਨਜਿੰਦਰ ਸਿੰਘ ਤੇ ਜਿਹੜੇ ਉੱਥੇ ਮੁੱਖ ਮੁੰਸ਼ੀ ਲੱਗਿਆ ਹੋਇਆ ਸੀ ਐਮਐਚਸੀ ਸੁਖਵਿੰਦਰ ਸਿੰਘ, ਉਹ ਉਹਨਾਂ ਤੋਂ ਜਿਹੜੇ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਕਰ ਰਿਹਾ ਸੀ ਤੇ ਕੱਲ ਅਸੀਂ ਜਿਹੜਾ ਐਮਐਸਸੀ ਸੁਖਵਿੰਦਰ ਸਿੰਘ ਨੂੰ ਤੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਨੂੰ ਰੰਗੇ ਹੱਥੀਂ ਕਾਬੂ ਕੀਤਾ।
ਸਰ, ਇਹ ਪਹਿਲੀ ਇੰਸਟਾਲਮੈਂਟ ਸੀ ਕਿ ਦੂਜੀ ਸੀ ਜਿਹੜੇ ਫੜੇ ਗਏ ਤੀਹ ਹਜ਼ਾਰ ਰੁਪਏ?
ਨਹੀਂ ਨਹੀਂ ਸੈਟਲ ਹੋਈ ਸੀ ਤੀਹ ਹਜ਼ਾਰ ਰੁਪਏ ਜੀ।
ਸਰ, ਕੋਈ ਹੋਰ ਵੀ ਸ਼ਮੂਲੀਅਤ ਆਈ ਹੈ ਸਾਹਮਣੇ ਇਹਦੇ ਵਿੱਚ?
ਇਸ ਵਿੱਚ ਜਿਹੜਾ ਏਐਸਆਈ ਮਨਜਿੰਦਰ ਸਿੰਘ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ, ਤਫਤੀਸ਼ ਜਾਰੀ ਹੈ। ਜੇਕਰ ਕਿਸੇ ਹੋਰ ਦੀ ਸ਼ਮੂਲੀਅਤ ਸਾਹਮਣੇ ਆਊਗੀ ਤਾਂ ਉਸ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਸਰ, ਗ੍ਰਿਫਤਾਰੀ ਹੋ ਚੁੱਕੀ?
ਹਾਂਜੀ, ਮੌਕੇ ਤੇ ਗ੍ਰਿਫਤਾਰ ਕੀਤਾ ਜਾ ਚੁੱਕਿਆ ਐਮਐਸਸੀ ਸੁਖਵਿੰਦਰ ਸਿੰਘ। ਇਹ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਦੀ ਰਹਿਨੁਮਾਈ ਹੇਠ ਤੇ ਸਰਦਾਰ ਹਰਪਾਲ ਸਿੰਘ ਐਸਐਸਪੀ ਵਿਜੀਲੈਂਸ ਬਠਿੰਡਾ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਸਾਡੇ ਕੋਲ ਜਿਹੜਾ ਕੱਲ ਤੇਰਾਂ ਤਰੀਕ ਨੂੰ ਸਰਬਜੀਤ ਸਿੰਘ ਜਿਹੜਾ ਵਾਸੀ ਮੱਲਣ ਨੇ ਇੱਕ ਬਿਆਨ ਲਿਖਾਇਆ ਸੀ ਵੀ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ ਮਿੱਠੂ ਸਿੰਘ ਵਗੈਰਾ ਨਾਲ। ਉਹਦੇ ਵਿੱਚ ਕਾਰਵਾਈ ਕਰਨ ਦੇ ਬਦਲੇ ਜਿਹੜਾ ਉਹ ਤੋਂ ਪੜਤਾਲੀਆ ਅਫਸਰ ਸੀ ਏਐਸਆਈ ਮਨਜਿੰਦਰ ਸਿੰਘ ਤੇ ਜਿਹੜੇ ਉੱਥੇ ਮੁੱਖ ਮੁੰਸ਼ੀ ਲੱਗਿਆ ਹੋਇਆ ਸੀ ਐਮਐਚਸੀ ਸੁਖਵਿੰਦਰ ਸਿੰਘ, ਉਹ ਉਹਨਾਂ ਤੋਂ ਜਿਹੜੇ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਕਰ ਰਿਹਾ ਸੀ ਤੇ ਕੱਲ ਅਸੀਂ ਜਿਹੜਾ ਐਮਐਸਸੀ ਸੁਖਵਿੰਦਰ ਸਿੰਘ ਨੂੰ ਤੀਹ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਨੂੰ ਰੰਗੇ ਹੱਥੀਂ ਕਾਬੂ ਕੀਤਾ।
ਸਰ, ਇਹ ਪਹਿਲੀ ਇੰਸਟਾਲਮੈਂਟ ਸੀ ਕਿ ਦੂਜੀ ਸੀ ਜਿਹੜੇ ਫੜੇ ਗਏ ਤੀਹ ਹਜ਼ਾਰ ਰੁਪਏ?
ਨਹੀਂ ਨਹੀਂ ਸੈਟਲ ਹੋਈ ਸੀ ਤੀਹ ਹਜ਼ਾਰ ਰੁਪਏ ਜੀ।
ਸਰ, ਕੋਈ ਹੋਰ ਵੀ ਸ਼ਮੂਲੀਅਤ ਆਈ ਹੈ ਸਾਹਮਣੇ ਇਹਦੇ ਵਿੱਚ?
ਇਸ ਵਿੱਚ ਜਿਹੜਾ ਏਐਸਆਈ ਮਨਜਿੰਦਰ ਸਿੰਘ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ, ਤਫਤੀਸ਼ ਜਾਰੀ ਹੈ। ਜੇਕਰ ਕਿਸੇ ਹੋਰ ਦੀ ਸ਼ਮੂਲੀਅਤ ਸਾਹਮਣੇ ਆਊਗੀ ਤਾਂ ਉਸ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਸਰ, ਗ੍ਰਿਫਤਾਰੀ ਹੋ ਚੁੱਕੀ?
ਹਾਂਜੀ, ਮੌਕੇ ਤੇ ਗ੍ਰਿਫਤਾਰ ਕੀਤਾ ਜਾ ਚੁੱਕਿਆ ਐਮਐਸਸੀ ਸੁਖਵਿੰਦਰ ਸਿੰਘ।